Kamaldeep Singh Sangha, project director ਆਤਮਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਡੇਢ ਤੋਂ ਦੋ ਕੁਆਂਟਲ ਰੋਜ਼ ਆਪਾਂ ਗੁੜ ਤਿਆਰ ਕਰਦੇ ਹਾਂ। ਸਾਨੂੰ ਕਿਤੇ ਮੰਡੀਕਰਨ ਕਰਨ ਦੀ ਜ਼ਰੂਰਤ ਨਾ, ਗੰਨਾ ਤਿਆਰ ਕਰ ਰਹੇ ਹਾਂ ਜੀ। ਆਪਣੇ ਖਾਣ ਜੋਗੀ ਥੋੜੀ ਕਣਕ ਵੀ ਕਰ ਲੈਣਾ ਤਾਂ ਹੋਰ ਥੋੜ੍ਹਾ ਸਬਜ਼ੀਆਂ ਦਾ ਵੀ ਕਰ ਲੈਣਾ।
Kamaldeep Singh Sangha, project director ਆਤਮਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਤੇ ਅੱਜ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਜਸਪਾਲ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਸੀ, ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੀ ਸਿਹਤ ਚੰਗੀ ਹੋਣੀ ਬੜੀ ਜ਼ਰੂਰੀ ਆ। ਸਿਹਤ ਚੰਗੀ ਹੋਣ ਲਈ ਸਾਨੂੰ ਖੁਰਾਕ ਅਤੇ ਕਸਰਤ ਬਹੁਤ ਜ਼ਰੂਰੀ ਆ। ਖੁਰਾਕ ਦੇ ਵਿੱਚ ਸਾਡਾ ਜਿਸ ਤਰ੍ਹਾਂ ਸਬਜ਼ੀਆਂ ਆ, ਬਾਕੀ ਆਪਣਾ ਹੋਰ ਖਾਣ ਪੀਣ ਹੈਗਾ ਆ, ਉਹ ਬੜਾ ਜ਼ਰੂਰੀ ਆ। ਤੇ ਸਬਜ਼ੀਆਂ ਦੇ ਨਾਲ ਨਾਲ ਜਿਸ ਤਰ੍ਹਾਂ ਅਸੀਂ ਕੈਮੀਕਲ ਫਰੀ ਸਬਜ਼ੀਆਂ ਹੋਣ ਬੜਾ ਚੰਗਾ ਆ। ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਥੇ ਆਰਗੈਨਿਕ ਗਰੁੱਪ ਬਣਾਇਆ ਆ, ਜਿਹਦੇ ਵਿੱਚ ਅਸੀਂ ਆਰਗੈਨਿਕ ਸਬਜ਼ੀਆਂ, ਕੈਮੀਕਲ ਫਰੀ ਸਬਜ਼ੀਆਂ ਕਿਸਾਨਾਂ ਤੋਂ ਉਗਾ ਰਹੇ ਹਾਂ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ, ਸਰਦੀਆਂ ਦੇ ਸੀਜ਼ਨ ਦੇ ਵਿੱਚ ਪੰਜਾਬੀਆਂ ਦੀ ਮੇਨ ਖੁਰਾਕ ਜਿਸ ਤਰ੍ਹਾਂ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਆ, ਤੇ ਉਹਦੇ ਨਾਲ ਹੀ ਸਾਡਾ ਇਹਨਾਂ ਗੁੜ ਸ਼ੱਕਰ ਬੜਾ ਵਰਤਿਆ ਜਾਂਦਾ ਆ ਤੇ ਚਾਹ ਲਈ ਵੀ ਵਰਤਿਆ ਜਾਂਦਾ। ਤੇ ਬਾਕੀ ਸਾਡੀਆਂ ਜਿਸ ਤਰ੍ਹਾਂ ਇਹ ਸਰਦੀਆਂ ਦੀਆਂ ਪਿੰਨੀਆਂ ਇੱਥੇ ਤਿਆਰ ਹੁੰਦੀਆਂ ਆ, ਉਹਦੇ ਵੀ ਵਰਤਿਆ ਜਾਂਦਾ। ਤੇ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ ਆਪਣੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪਿਛਲੇ ਸਮੇਂ ਦੌਰਾਨ ਮੁੱਖ ਖੇਤੀਬਾੜੀ ਅਫਸਰ ਜੀ ਦੇ ਰਹਿਨਮਾਈ ਹੇਠ ਜਿਹੜੇ ਆਪਣੇ ਗਲਤ ਬੇਲਣਾ ਚਲਾ ਕੇ ਗੁੜ ਕੈਮੀਕਲ ਪਾ ਕੇ ਜਾਂ ਖੰਡ ਪਾ ਕੇ ਪੈਦਾ ਕਰ ਰਹੇ ਆ, ਉਹਨਾਂ ਤੇ ਕਾਫੀ ਸ਼ਿਕੰਜਾ ਕੱਸਿਆ ਗਿਆ ਆ। ਉਹਨਾਂ ਦੇ ਵਿੱਚ ਹੀ ਅਸੀਂ ਜਿੱਥੇ ਵੀ ਸਾਡੇ ਖੇਤੀਬਾੜੀ ਵਿਭਾਗ ਦੇ ਕੈਂਪ ਲੱਗਦੇ ਆ, ਟ੍ਰੇਨਿੰਗ ਕੈਂਪ ਲੱਗਦੇ ਆ, ਉਹਨਾਂ ਵਿੱਚ ਅਸੀਂ ਕਿਸਾਨਾਂ ਨੂੰ ਇਹੀ ਸੁਚੇਤ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਆਪਣਾ ਕਮਾਦ ਗੰਨਾ ਲਗਾਈਏ ਤੇ ਗੰਨਾ ਲਗਾ ਕੇ ਗੁੜ ਸ਼ੱਕਰ ਬਣਾਈਏ ਤੇ ਉਹਨਾਂ ਨੂੰ ਆਪਾਂ ਵੇਚੀਏ। ਤੇ ਨਾਲ ਖਪਤਕਾਰਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਖੰਡ ਦੀ ਘੱਟ ਤੋਂ ਘੱਟ ਵਰਤੋਂ ਕਰੋ, ਕਿਉਂਕਿ ਗੁੜ ਦੇ ਵਿੱਚ ਕਾਫੀ ਸਾਡੇ ਤੱਤ ਹੁੰਦੇ ਆ, ਲੋਹਾ ਇਹਦੇ ਵਿੱਚ ਕਾਫੀ ਹੁੰਦਾ ਆ ਤੇ ਕਾਫੀ ਵੀ ਸਾਡੀ ਸਿਹਤ ਲਈ ਬਹੁਤ ਗੁਣਕਾਰੀ ਆ। ਤੇ ਹੁਣ ਮੈਂ ਜਸਪਾਲ ਸਿੰਘ ਹੁਣਾਂ ਨੂੰ ਪੁੱਛਦਾ ਆ ਕਿ ਕਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਆਪਣੀ ਪੜ੍ਹਾਈ ਕਰਕੇ?
ਸਰ, ਛੇ ਸਾਲ ਹੋ ਗਏ ਮੈਨੂੰ ਇਹ ਕੰਮ ਕਰਦੇ ਨੂੰ। ਇਹ ਕੰਮ ਬਹੁਤ ਵਧੀਆ ਆ, ਬਹੁਤ ਜ਼ਿਆਦਾ ਵਧੀਆ ਹੈ। ਮੇਰੇ ਨਾਲ ਪੰਜ ਛੇ ਹੋਰ ਬੰਦਿਆਂ ਨੂੰ ਵੀ ਰੁਜ਼ਗਾਰ ਮਿਲਿਆ ਆ ਤੇ ਮੈਂ ਘਰ ਦਾ ਇਕੱਲਾ ਹੀ ਮੈਂਬਰ ਇਹ ਕੰਮ ਕਰ ਰਿਹਾ ਆ। ਬਹੁਤ ਵਧੀਆ ਆ। ਡੇਢ ਤੋਂ ਦੋ ਕੁਆਂਟਲ ਰੋਜ਼ ਆਪਾਂ ਗੁੜ ਤਿਆਰ ਕਰਦੇ ਆ। ਸਾਨੂੰ ਕਿਤੇ ਮੰਡੀਕਰਨ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਮੇਰਾ ਸਾਰਾ ਹੀ ਗੁੜ ਨਾ ਮੇਰੇ ਆਪਣੇ ਵੇਲਣੇ ਤੋਂ ਇੱਥੋਂ ਹੀ ਸੇਲ ਹੋਈ ਜਾਂਦਾ ਜੀ ਆ, ਜਿੰਨਾ ਵੀ ਹੁੰਦਾ। ਮੈਂ ਹਰ ਇੱਕ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਬਹੁਤ ਜ਼ਿਆਦਾ ਵਧੀਆ ਕੰਮ ਆ ਜੀ ਤੇ ਹਰ ਇੱਕ ਕਿਸਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਆਪਾਂ ਆਪਣਾ ਕੰਮ ਸ਼ੁਰੂ ਕਰੀਏ ਜੀ।
ਇੱਥੇ ਤੁਸੀਂ ਤੁਹਾਡਾ ਕਿੰਨੇ ਏਕੜ ਦਾ ਫਾਰਮ ਹੈ ਤੇ ਕਿਹੜੀ ਕਿਹੜੀ ਫਸਲ ਤੁਸੀਂ ਲਗਾਈ ਹੈ?
ਮੇਰਾ ਤਿੰਨ ਏਕੜ ਦਾ ਫਾਰਮ ਆ। ਮੈਂ ਗੰਨਾ ਹੀ ਤਿਆਰ, ਗੰਨੇ ਦੀ ਖੇਤੀ ਕਰਦਾ ਤੇ ਆਪਣੇ ਗੁੜ ਬਣਾਉਣ ਲਈ ਆਪਣਾ ਗੰਨਾ ਤਿਆਰ ਕਰ ਰਿਹਾ ਜੀ। ਆਪਣੇ ਖਾਣ ਜੋਗੀ ਥੋੜੀ ਕਣਕ ਵੀ ਕਰ ਲੈਣਾ ਤਾਂ ਹੋਰ ਥੋੜ੍ਹਾ ਸਬਜ਼ੀਆਂ ਦਾ ਵੀ ਕਰ ਲੈਣਾ।
ਤੇ ਸਾਡੇ ਜਿਹੜੇ ਇਹ ਬੜੇ ਹੀ ਸਾਡੇ ਨੌਜਵਾਨ ਕਿਸਾਨ ਆ ਤੇ ਬਾਕੀ ਹੋਰ ਕਿਸਾਨ ਆ, ਕਈ ਬਾਹਰਲੇ ਮੁਲਕਾਂ 'ਚ ਆਪਾਂ ਦੂਸਰੇ ਕੰਮ ਜਾ ਕੇ ਕਰ ਰਹੇ ਹਾਂ, ਉੱਥੇ ਸਾਨੂੰ ਪੂਰੇ ਪੈਸੇ ਵੀ ਨਹੀਂ ਮਿਲ ਰਹੇ। ਇਹ ਇੱਕ ਪ੍ਰੇਰਨਾ ਸਰੋਤ ਸਾਡੇ ਨੌਜਵਾਨ ਪੰਜਾਬ ਲਈ, ਕਿਸਾਨ ਨੌਜਵਾਨਾਂ ਲਈ ਹੋ ਸਕਦੇ ਆ, ਕਿਉਂਕਿ ਆਪਾਂ ਇੱਥੇ ਹੀ ਆਪਣਾ ਸਟਾਰਟਅਪ ਜਿਹੜਾ ਕੰਮ ਜਿਹੜਾ ਇਹ ਕੰਮ ਸ਼ੁਰੂ ਕਰੀਏ।
ਹਾਂਜੀ
ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਖੇਤੀਬਾੜੀ ਵਿਭਾਗ ਵੱਲੋਂ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਿਸਾਨਾਂ ਦੀਆਂ ਇਹ ਗੁੜ ਸ਼ੱਕਰ ਬਣਾਉਣ ਦੀਆਂ ਟ੍ਰੇਨਿੰਗਾਂ ਵੀ ਲਵਾਉਂਦੇ ਰਹਿੰਦੇ ਆ, ਤੇ ਟ੍ਰੇਨਿੰਗ ਲੈ ਕੇ ਹੋਰ ਤੁਸੀਂ ਵਧੀਆ ਆਪਣਾ ਕੰਮ ਸ਼ੁਰੂ ਕਰ ਸਕਦੇ ਆ।
ਹਾਂਜੀ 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 ਠੀਕ ਆ ਜੀ।
ਤੇ ਮੈਂ ਬਹੁਤ ਹੀ ਤੁਹਾਡਾ ਇਹ ਆਪਣੇ ਇੱਥੇ ਧੰਨਵਾਦ ਕਰਦਾ ਤੇ ਬਾਕੀ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਵੀ ਗੁੜ ਸ਼ੱਕਰ ਪੈਦਾ ਕਰਨ, ਤੇ ਖਪਤਕਾਰਾਂ ਨੂੰ ਵੀ ਬੇਨਤੀ ਕਰਦਾ, ਇਹ ਇਹਨਾਂ ਦਾ ਬੇਲਣਾ ਇੱਥੇ ਭੰਗਲ ਕਲਾਂ ਦੇ ਵਿੱਚ ਕਰਿਆਮ ਰੋਡ ਦੇ ਉੱਤੇ ਪੈਂਦਾ ਆ। ਤੁਸੀਂ ਵੱਧ ਤੋਂ ਵੱਧ ਆ ਕੇ ਇਹਨਾਂ ਤੋਂ ਗੁੜ ਸ਼ੱਕਰ, ਕਿਉਂਕਿ ਪਿਓਰ ਬਿਲਕੁਲ ਅਸੀਂ ਦੇਖ ਰਹੇ ਹਾਂ ਗੁੜ ਸ਼ੱਕਰ ਤਿਆਰ ਕਰ ਰਹੇ ਆ, ਤੁਸੀਂ ਇੱਥੇ ਆ ਕੇ ਇਹਨਾਂ ਤੋਂ ਗੁੜ ਸ਼ੱਕਰ ਲਓ ਤੇ ਆਪਣਾ ਸਿਹਤ ਠੀਕ ਰੱਖੋ। ਧੰਨਵਾਦ।